ਇਹ ਲੇਕ ਤਸਵੀਰ ਹੈ ਆਪਣੀ ਬੁੱਕ ਐ ਫੜੀ ਬੈਠੀ ਉਸ ਬੁੱਕ ਦੇ ਵਿੱਚ ਜੇ ਧਿਆਨ ਨਾਲ ਦੇਖੋਗੇ ਇੱਕ ਉਂਗਲ ਹੈ ਵੀ ਡਕਰੇ ਡਕਰੇ ਕੱਟ-ਕੱਟ ਕੇ ਵੀ ਉਸ ਬੀਬੀ ਦੇ ਕੋਲੇ ਉਸ ਆਪਣੇ ਜੋ ਵੀ ਉਹਦਾ ਪਿਆਰਾ ਸੀ ਘਰ ਵਾਲਾ ਸੀ ਕਿ ਉਹਦਾ ਬੱਚਾ ਸੀ ਕਿ ਉਹਦਾ ਬਜ਼ੁਰਗ ਸੀ ਵੀ ਉਹਦਾ ਇੱਕ ਉਹਦੀ ਉਂਗਲ ਉਹਦੇ ਕੋਲ ਬਚੀ ਹੈ ਬਸ ਪਿਰਥੀ ਸਿੰਘ ਬਠਿੰਡੇ ਥਰਮਲ ਪਲਾਂਟ ਦੇ ਵਿੱਚ ਕੰਮ ਕਰਦੇ ਸੀ ਤੇ ਆ ਜਿਹੜੀ ਤਸਵੀਰ ਹੈ ਜਿੱਦਨ ਉਹਨਾਂ ਦਾ ਕਤਲ ਹੁੰਦਾ ਹੈ ਪੁਲਿਸ ਦੀਆਂ ਕੈਟਾਂ ਆ ਕੇ ਉਹਨਾਂ ਦੇ ਘਰੇ ਆ ਕੇ ਉਹਨਾਂ ਨੂੰ ਸਵੇਰੇ 6 ਵਜੇ ਗੋਲੀ ਮਾਰ ਦਿੰਦੀਆਂ ਇਹ ਤਸਵੀਰ ਮੈਨੂੰ ਇਹਨਾਂ ਦੀ ਵਾਈਫ ਨੇ ਦਿੱਤੀ ਵੀ ਚਰਨ ਸਿੰਘ ਤਰਨ ਤਰਨ ਵਾਲਾ ਇੱਕ ਨਾ ਸਟੋਰੀ ਸਾਹਮਣੇ ਆਈ ਕਿ ਕਿਦਾਂ ਇਹਨਾਂ ਨੇ ਜੀਪ ਦੇ ਮਗਰ ਬੰਨ ਕੇ ਇਹਨਾਂ ਨੂੰ ਪਾੜ ਦਿੱਤਾ ਗਿਆ ਹੌਸ ਵਾਲਿਆਂ ਨੇ ਤਸ਼ੱਦਦ ਕਰਕੇ ਜੀਪ ਤੇ ਮਗਰ ਬੰਨ ਕੇ ਧੁਇਆ ਇਸ ਢੰਗ ਨਾਲ ਧੁਇਆ ਜਿਸ ਦੇ ਨਾਲ ਇਹਨਾਂ ਦੇ ਨੈਣਕ ਸਾਰੇ ਉਹ ਖਤਮ ਹੋ ਗਏ ਕਸ ਗਏ ਗੁਰਦੇਵ ਸਿੰਘ ਦੇਬੂ ਫੈਡਰੇਸ਼ਨ ਦੇ ਪ੍ਰਦਾਨ ਹੁੰਦੇ ਸੀ ਉਹਨਾਂ ਨੂੰ ਕਿਵੇਂ ਦੇਖ ਵਿੱਚ ਪਾ ਕੇ ਉਬਾਲਿਆ ਗਿਆ ਉਹਦੀ ਤਸਵੀਰ ਹੈ ਆ ਭਾਈ ਜੋਗਾ ਸਿੰਘ ਦੇ ਪਰਿਵਾਰ ਦਾ ਕਤਲਿਆਮ ਜੋ ਫੁੱਲੇ ਨੇ ਹੰਗਨੇ ਕੀਤਾ ਛੋਟੇ ਛੋਟੇ ਬੱਚੇ ਨਹੀਂ ਬਖਸ਼ੇ ਕਿਦਾਂ ਇਹਨਾਂ ਦਾ ਕਤਲਿਆਮ ਕੀਤਾ ਗਿਆ ਦਿਖਾਈ ਤੇ ਮੈਨੂੰ ਸਮਝ ਨਹੀਂ ਸੀ ਆ ਰਹੀ ਵੀ ਤਸਵੀਰ ਦੇ ਵਿੱਚ ਕੀ ਦੱਹਾ ਗਿਆ ਇਹਨਾਂ ਦੇ ਵਕੀਲ ਨੇ ਮੈਨੂੰ ਦੱਸਿਆ ਕਿ ਸੀਆਰਪੀ ਦੇ ਜਵਾਨਾਂ ਨੇ ਇਸ ਬੀਬੀ ਦੇ ਗੱਲਾਂ ਤੇ ਸਿਗਰਟਾਂ ਉਹ ਲਾ ਕੇ ਇਹਦੇ ਤੇ ਇਹ ਸਾਰੇ ਨਿਸ਼ਾਨ ਪਾਏ ਆ ਸudar ravtar singh chatrana ਜਿਨ੍ਹਾਂ ਨੂੰ ਸਿਰਫ ਇਸ ਕਰਕੇ ਕਤਲ ਕੀਤਾ ਗਿਆ ਕਿਉਂਕਿ ਉਹ ਇਲੈਕਸ਼ਨਾਂ ਲੜਨੀਆਂ ਚਾਹੁੰਦੇ ਸੀ ਤੇ ਇਹਨਾਂ ਦੇ ਜਥੇ ਦੇ ਪੂਰੇ ਆਸਾਰ ਸੀ ਆਵਤਾਰ ਸਿੰਘ ਮੰਡੇਰ ਆਰਮ ਸਿੰਘ ਬਿਲਿੰਗ ਜਿਵੇਂ ਤੁਸੀਂ ਖਬਰਾਂ ਦੇ ਰਹੇ ਹੋ ਉਸੇ ਤਰ੍ਹਾਂ ਇਹ ਵੀ ਜਰਨਲਿਸਟ ਸੀਗੇ ਜੀ ਸਿਰਫ ਸੱਚ ਦੀ ਵਾਲੀ ਖਬਰ ਲਾਉਂਦੀ ਅੱਜ 1983 ਤੋਂ ਬਾਅਦ ਅੱਜ ਤੱਕ ਇਹਨਾਂ ਦਾ ਕੁਝ ਨਹੀਂ ਪਤਾ ਵੀ ਕਿੱਥੇ ਗਏ ਇਹ ਮੌਜੂਦਾ ਦਾ ਹੋ ਰਿਹਾ ਹੈ ਭਾਈਦੀਪ ਸਿੰਘ ਸਿੱਧੂ ਅਵਤਾਰ ਸਿੰਘ ਖੰਡਾ ਤੇ ਹਰਦੀਪ ਸਿੰਘ ਨੱਜਰ ਜਿਹੜੀ ਟ੍ਰਾਂਸਨੈਸ਼ਨਲ ਰਿਪਰੈਸ਼ਨ ਬਾਰੇ ਡਾਕਟਰ ਜਸਮੀਤ ਕੌਰ ਬੈਂਚ ਪਹਿਲਾਂ ਗੱਲ ਕਰਕੇ ਗਏ ਆ ਬਿਲਿਆ